ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਖਿਆਲਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਦੀਪਕ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਗਾਵਾਂ ਦਿਖਾਉਣੀਆਂ। ਦੋਵੇਂ ਸੂਈਆਂ ਸਵਾਈਆਂ ਵਾ। ਸੂਈਆਂ ਦੀਆਂ ਆਪਣੀਆਂ ਇੱਥੇ ਆ ਕੇ ਦੋ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਓ। ਪਸ਼ੂ ਦੀ ਆਪਣੀ ਇੱਥੇ ਆ ਕੇ ਤਸੱਲੀ ਕਰਕੇ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ, ਠੀਕ ਠਾਕ ਜੋ?
ਚਲੋ ਸਭ ਵਧੀਆ, ਵਾਹਵਾ ਚਿਰਾਂ ਬਾਅਦ ਦਰਸ਼ਨ ਦਿੱਤੇ ਜੀ ਐਤਕੀ।
ਵੀਰ ਜੀ, ਇਦਾਂ ਹੀ ਮਾਲ ਘੱਟ ਲੱਭਦਾ ਥੋੜਾ ਜਿਹਾ, ਤੇ ਤੁਹਾਨੂੰ ਪਤਾ ਆਪਾਂ ਵਹਿੜਾਂ ਲਿਆਉਣੀਆਂ ਹੁੰਦੀਆਂ ਤੇ ਘੱਟ ਲੱਭਦੀਆਂ, ਤੇ ਫਿਰ ਇੱਕ ਅੱਧੀ ਲੱਭੀ ਦੀ ਤੋਂ ਵਿਕ ਜਾਂਦੀ।
ਅੱਛਾ। ਹਾਂਜੀ ਹਾਂਜੀ, ਠੀਕ ਹੈ।
ਹਾਂਜੀ, ਬਾਕੀ ਸਾਰੇ ਵੀਰ ਭਰਾਵਾਂ ਨੂੰ ਵੇਖਣ ਵਾਲੇ ਵਧੀਆ ਚੈਨਲ, ਸਤਿ ਸ੍ਰੀ ਅਕਾਲ।
ਚਲੋ ਹਾਂਜੀ, ਠੀਕ ਹੈ। ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਵੀਰ ਜੀ ਮੇਰਾ ਦੀਪਕਾ, ਪਿੰਡ ਖਿਆਲਾ ਖਲਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਤੇ ਹਾਂਜੀ, ਸ਼੍ਰੀ ਰਾਮ ਤੀਰਥ ਲਾਗੇ।
ਹਾਂਜੀ। ਤੇ ਲਾਗੇ ਸ਼੍ਰੀ ਰਾਮ ਤੀਰਥ ਹੈ ਨਾ? ਠੀਕ ਹੈ।
ਨੰਬਰ ਹੈਗਾ ਆਪਣਾ ਸਤਾਨਵੇਂ ਸੱਤ ਸੌ ਸਤਾਨਵੇਂ ਤੇਤੀ ਅੱਠ ਸੌ ਅਠਤਾਲੀ।
ਠੀਕ ਹੈ।
ਹਾਂਜੀ
ਤੇ ਚਲੋ ਸ਼ੁਰੂਆਤ ਆ ਜਿਹੜੀ ਪਹਿਲੇ ਨੰਬਰ ਤੇ ਬੈਠ, ਪਹਿਲਾ ਸੂਆ ਜਾਪਦੀ ਜੇ।
ਹਾਂ ਹਾਂਜੀ ਵੀਰ ਜੀ, ਇਹ ਪਹਿਲਾ ਸੂਆ ਜੋ ਤੇ ਮੂੰਹ ਚਾਰ ਦੰਦ ਜੋ।
ਅੱਛਾ ਅੱਛਾ, ਮੂੰਹ ਚਾਰ ਦੰਦ ਆ।
ਹਾਂਜੀ, ਦੋਦੀ ਤੇ ਚੌਗੀ ਹੋ ਹੁੰਦਾ ਹੀ ਆ।
ਠੀਕ ਹੈ। ਕਿੰਨੇ ਕੁ ਚਿਰ ਦੀ ਸੂਈ ਜੇ?
ਹਾਂਜੀ, ਇਹਨੂੰ ਵੀਰ ਜੀ ਕੋਈ ਆਪਣੀ ਸਮਝ ਲਾ ਲੇ, ਸਾਡੇ ਹਿਸਾਬ ਨਾਲ ਬਾਰਾਂ ਤੇਰਾਂ ਦਿਨਾਂ ਦੀ ਸੂਈ ਆ। ਬਾਕੀ ਵੇਖ ਲੈ ਕੋਈ ਆਪਣੀ ਸਮਝ ਲਾ ਲੇ।
ਠੀਕ ਹੈ। ਆਪਣੇ ਸਮਝਣ ਵਾਲੇ ਮਗਰ ਵੱਛੀ ਜੇ?
ਹਾਂਜੀ, ਵੱਛੀ ਮਗਰ ਬੜੇ ਵਧੀਆ ਸੂਆ ਦੀ ਵੱਛੀ।
ਵੱਛੀ ਵੀ ਜਿਹੋ ਜਿਹੀ ਗਾਂ ਵਾ, ਸੇਮ ਉਹੋ ਜਿਹੀ ਪ੍ਰਿੰਟ ਆਪਾਂ ਦੇਖ ਸਕਦੇ ਉਹੋ ਜਿਹਾ ਵੱਛੀ ਦਾ ਵਾ।
ਹਾਂਜੀ,
ਕਿੰਨਾ ਜੀ ਦੁੱਧ ਤਿਆਰ ਇਹਦੇ ਕੋਲ, ਵੈੜ ਕੋਲ?
ਦੁੱਧ ਵੀਰ ਜੀ ਆਪਾਂ ਉੱਥੋਂ ਪੰਦਰਾਂ ਕਿਲੋ ਚੋ ਕੇ ਲਿਆਂਦਾ ਜੀ।
ਹਾਂਜੀ।
ਕੱਲ੍ਹ ਹੀ ਆਪਣੇ ਕੋ ਤੇ ਕੱਲ੍ਹ ਥੋੜੇ ਪੱਠੇ ਘੱਟ ਖਾਦੇ ਆ ਤੇ ਉਹਦੇ ਕਰਕੇ ਚਲੋ ਕਿਲੋ ਖੰਡ ਘੱਟ ਗਈ ਹੋਊਗੀ, ਆਪਾਂ ਤੇਰਾਂ ਕਿਲੋ ਮਤਲਬ ਕਿ ਚਵਾ ਦਾਂਗੇ ਹੁਣ ਇਸ ਟਾਈਮ।
ਅੱਛਾ। ਅੱਛਾ। ਅੱਛਾ।
ਹਾਂਜੀ, ਆਪਾਂ ਐਵੇਂ ਪੰਦਰਾਂ ਕਹਿ ਦਈਏ, ਘੱਟ ਵੀ ਸਕਦਾ ਡੰਗਰ ਕਿਲੋ ਖੰਡ ਆਣ ਕੇ, ਤੇਰਾਂ ਕਿਲੋ ਨੈਟ ਹੋਊਗਾ।
ਹਾਂਜੀ। ਕਿੰਨਾ ਕੁ ਦੁੱਧ ਕਰੀ ਜਾਊਗੀ ਉਸ ਤਰ੍ਹਾਂ?
ਦੁੱਧ ਵੀਰ ਜੀ ਜਿੱਦਾਂ ਨਸਲ ਜਾ ਤੇ ਪੰਦਰਾਂ ਸੋਲਾਂ ਕਿਲੋ ਦੁੱਧ ਦਊਗੀ।
ਪੰਦਰਾਂ ਸੋਲਾਂ ਲੀਟਰ ਜਿਹੜਾ ਦੁੱਧ ਇਹਨੇ ਕੱਢ।
ਹਾਂਜੀ, ਕਿਉਂਕਿ ਇਹਦੀ ਮਾਂ ਦਾ ਚੰਗਾ ਰਿਕਾਰਡ ਆ ਤੇ ਅਗਲੇ ਸੂਏ ਭਾਵੇਂ ਵੀਰ ਤੋਂ ਵੀਹ ਕਿਲੋ, ਵੀਹ ਬਾਈ ਕਿਲੋ ਚੋਲੇ।
ਅੱਛਾ। ਠੀਕ ਹੈ ਜੀ।
ਹਾਂਜੀ,
ਬਾਕੀ ਅਗਲੇ ਸੂਏ ਨੂੰ ਵੈੜ ਚੰਗੀ ਤਿਆਰ ਹੋਣੀ ਹੈ ਹਨਾ?
ਚੰਗੀ ਦਾ ਵੀਰ ਸਾਰੀ ਪੰਜੀਆਂ ਛੱਬੀਆਂ ਮਹੀਨਿਆਂ ਦੀ ਆ।
ਠੀਕ ਹੈ।
ਹਾਂਜੀ,
ਤੋਰੋ ਹਾਂ ਇੱਕ ਵਾਰੀ ਇਹਨੂੰ।
ਧਾਰਾ ਨਾ ਮਰਾ ਦੀ ਤੈਨੂੰ।
ਚਲੋ ਦਿਖਾ ਦਿਓ ਫਿਰ। ਚਵਾ ਕਹਿੰਦੇ ਦਿਖਾ ਦਈਏ ਇੱਕ ਵਾਰੀ। ਬਾਕੀ ਮਗਰ ਇਹ ਆ ਵੀ ਵੱਛੀ ਚੰਗੀ ਆ ਉਸ ਤਰ੍ਹਾਂ।
ਹਾਂ ਵੀਰ ਜੀ,
ਹਾਂ, ਦੇਖ ਸਕਦੇ ਜੀ ਥਣ ਦੇ ਲਾਗੇ ਦਾ। ਚਲੋ ਦਿਖਾ ਦਿਓ ਚਵਾ ਫਿਰ ਇਹਦਾ।
ਹਾਂਜੀ
ਤੇ ਪਿਛਲੇ ਥਣਾਂ ਦਾ ਵੀ ਚਵਾ ਦਿਖਾ ਦਿਓ। ਠੀਕ ਹੈ ਜੀ। ਖੋਲੋ ਹਾਂ ਫਿਰ ਤੋਰ ਦਈਏ। ਆਹ ਦੇਖ ਸਕਦੇ ਜੀ। ਤੇ ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ।
ਬਾਕੀ ਦੰਦ ਵੀ ਇਹਦੇ ਤੁਹਾਨੂੰ ਹੁਣੇ ਦਿਖਾ ਦਿਆਂਗੇ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ। ਇੱਕ ਵਾਰੀ ਲੈ ਵੀਰ ਜੀ, ਫਿਰ ਤੋਰ ਕੇ ਦਿਖਾਈਏ ਚੰਗੀ ਤਰ੍ਹਾਂ। ਬਾਕੀ ਨਿੱਗਰ ਹਵਾਨੇ ਦੀ ਆ। ਤੇ ਇਹਦੇ ਦੰਦ ਵੀ ਦਿਖਾ ਦਈਏ ਵੀਰ ਜੀ ਇੱਕ ਵਾਰੀ।
ਹਾਂਜੀ ਵੀਰ ਜੀ, ਜ਼ਰੂਰ ਜ਼ਰੂਰ ਦਿਖਾਵਾਂਗੇ।
ਰੱਸੀ ਤਾਂ ਤੁਰਦੀ ਨਹੀਂ ਥੋੜਾ।
ਇਹ ਨਾ ਖੁੱਲੀ ਛੱਡੀ।
ਲੈ ਜਾਓ ਲੈ ਜਾਓ, ਕੋਈ ਨਹੀਂ ਜਾਣਦਾ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ। ਦੰਦ ਦਿਖਾ ਦੇ ਇਹਦੇ ਇੱਕ ਵਾਰੀ।
ਹੋਰ ਚਾਰ ਦੰਦ
ਆਹ ਦੇਖ ਸਕਦੇ ਜੀ, ਪਿਓਰ ਚੋਗੀ ਆ। ਠੀਕ ਹੈ ਜੀ। ਤੇ ਮੁੱਲ ਇਹਦਾ ਫਿਰ ਵੀਰ ਜੀ?
ਵੀਰ ਜੀ। ਬਾਕੀ ਕੱਦ ਕੁੱਦ ਪੂਰਾ ਵੱਡਾ ਹੈ, ਐਚ ਐਫ ਗਾਂ ਵਰਗਾ, ਤੇ ਨਸਲ ਬਰੀਡ ਬਰੀਡ ਚ ਪੂਰੀ ਆ।
ਹਾਂਜੀ, ਕੱਦ ਚੰਗਾ ਉਸ ਤਰ੍ਹਾਂ। ਹਾਂਜੀ, ਬਾਕੀ ਇਹ ਥਾਣੇ ਦੇ ਇੱਕ ਵਾਰੀ ਫਿਰ ਤੋਂ ਦੇਖ ਸਕਦੇ। ਕਿੰਨੇ ਦੇ ਦਈਏ ਜੈਸ ਨਾਲ ਫਿਰ?
ਹਰਪ੍ਰੀਤ ਵੀਰ ਜੀ, ਤੁਹਾਨੂੰ ਪਤਾ ਕਿ ਜਿਹੜੀਆਂ ਦੋਂਦੀਆਂ ਚੌਗੀਆਂ ਬਾਹਰ ਤੇ ਸੱਤਰ ਵੀ ਮੁੱਲ ਕਰੀ ਜਾਂਦੇ ਤੇ ਪਝੱਤਰ ਵੀ ਕਰੀ ਜਾਂਦੇ, ਪਰ ਆਪਾਂ ਉਹ ਕੰਮ ਨਹੀਂ ਕਰਨਾ ਕਿਉਂਕਿ ਆਪਾਂ ਮਾਲ ਵੇਚਣਾ ਹੈ।
ਹਾਂਜੀ ਹਾਂਜੀ, ਠੀਕ ਹੈ।
ਵੀਰ ਜੀ, ਇਹਦਾ ਮੁੱਲ ਜੇ ਮੁੱਲ ਕਰਾਓ ਪੈਂਹਠ ਹਜ਼ਾਰ ਜੋ, ਤੇ ਛਪੰਜਾ ਹਜ਼ਾਰ ਦੀ ਹਾਂ ਨਾ ਦੇਣੀ ਜੀ।
ਹਾਂਜੀ, ਅੱਛਾ, ਛਪੰਜਾ ਹਜ਼ਾਰ ਦੀ।
ਹਾਂਜੀ, ਛਪੰਜਾ ਹਜ਼ਾਰ ਦੀ ਬਿਲਕੁਲ ਜਾਇਜ਼ ਆ।
ਬਾਕੀ ਚਲੋ ਮੌਕੇ ਤੇ ਹੋ ਜਾਊਗਾ ਮਾਨਤਨ।
ਮੌਕੇ ਤੇ ਕਰਦਾ, ਕੋਈ ਚੱਕਰ ਨਹੀਂ, ਮੌਕੇ ਤੇ ਕਰਾਂਗੇ। ਮਤਲਬ ਕੋਈ ਵੀਰ ਭਰਾ ਫੋਨ ਲਾਵੇ, ਦੇ ਕੇ ਤੋਰਾਂਗੇ।
ਅੱਛਾ, ਦੇ ਕੇ ਦੇ ਦੇਣੀ ਹੈ ਨਾ ਆਪਾਂ।
ਹਾਂਜੀ, ਦੇ ਦੇਣੀ ਆਪਾਂ।
ਠੀਕ ਹੈ ਜੀ। ਤੇ ਹੁਣ ਇੱਕ ਜਿਹੜੀ ਆਹ ਵਾਲੀ ਜੇ, ਇਹ ਵੀ ਜਰਸੀ ਸਾਹੀਵਾਲ ਕ੍ਰੋਸ 'ਚ ਆ।
ਸਾਹੀਵਾਲ ਕ੍ਰੋਸ ਆ ਹਰਜੀ, ਠੰਡੀ ਠੰਡੀ ਬੜੀ ਆ, ਵੇਖੋ ਐਦਾਂ ਹੀ ਭਾਵੇਂ ਬਹਿ ਜਾਓ, ਬਹੁਤ ਠੰਡੀ।
ਅੱਛਾ, ਇਸ ਤਰ੍ਹਾਂ ਹੀ ਥੱਲੇ ਬਹਿ ਜਾਣਾ ਵਾ। ਇਹ ਆ ਵੀ ਚਲੋ ਜਿਹਨੇ ਮੱਝ ਰੱਖਣੀ ਘਰੇ, ਉਹਦੀ ਜਗ੍ਹਾ ਇਹ ਲੈ ਜੇ, ਇਹਨਾਂ ਦਾ ਦੁੱਧ ਜਿਹੜਾ ਮੱਝਾਂ ਵਰਗਾ ਹੁੰਦਾ ਵਾ।
ਹਾਂ, ਫੈਂਟ ਫੂਡ ਬਹੁਤ ਜ਼ਿਆਦੀ ਹੈ, ਸਾਢੇ ਛੇ ਸੱਤ ਫੈਂਟ ਆਉਂਦੀ ਇਹਦੇ।
ਫੈਟ ਚੰਗੀ ਆ, ਪੈਸੇ ਜਿੰਨੇ ਘੱਟ ਖਰਚਣੇ ਹਨਾ ਉਹ ਲੈ ਜਾਏ।
ਹਾਂਜੀ, ਨਾਲੇ ਸਾਹਮਣੇ ਅਗਲੇ ਸੌ ਪੰਤਾਲੀ ਹਜ਼ਾਰ ਦੀ ਵੱਛੀ ਆ। ਇਹ ਛੇ ਦੰਦ ਨੂੰ।
ਤੇ ਅੱਛਾ, ਮੂੰਹ ਛੇ ਦੰਦ ਆ।
ਹਾਂਜੀ, ਦੁੱਧ ਵੀਰ ਜੀ ਕੋ ਦਸ ਕਿਲੋ ਚੋਕ ਲਿਆਂਦਾ ਆਪਾਂ, ਕੱਲ੍ਹ ਹੀ ਆਈ ਆ, ਤਾਂ ਆਪਾਂ ਅੱਠ ਕਿਲੋ ਦੱਸਾਂਗੇ, ਭਾਵੇਂ ਵੀਰ ਆਨਲਾਈਨ ਚ ਵਾਲੇ, ਭਾਵੇਂ ਇੱਥੇ ਆਣ ਕੇ ਚੋਲੇ, ਅੱਠ ਕਿਲੋ ਹੋਊਗਾ ਪੱਕਾ।
ਇਹਦੇ ਕੋਲ ਦੁੱਧ? ਅੱਛਾ ਅੱਛਾ ਅੱਛਾ। ਤੇ ਆਹ ਬੱਚਾ ਜਿਹਦੇ ਮਗਰ,
ਹਾਂਜੀ, ਆ ਬੱਚਾ ਦੋਵਾਂ ਦਾ ਲਾਵੇ, ਢਾਈਆਂ ਦਾ ਲਾ ਲੇ, ਡੇਢ ਦਾ ਲਾ ਲੇ, ਆਪਣੀ ਸਮਝ ਕਰ।
ਤੋਰ ਦੋ ਫਿਰ ਇੱਕ ਵਾਰੀ ਨੂੰ। ਅੱਠ ਲੀਟਰ ਹੁਣ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ। ਇੱਕ ਵਾਰੀ ਫਿਰ ਘੁਮਾ ਦਿਓ, ਲੈ ਜਾਓ।
ਬਾਕੀ ਯਾਰ ਜੀ ਬਣੀ ਵੇਖੋ, ਸੱਜਰਾਂ ਵਾਂਗੂ ਬਣੀ ਥੱਲੇ ਪੂਰੀ, ਮਤਲਬ ਕਿ ਇਦਾਂ ਹੀ ਬਣਦੀ ਵਾ।
ਹਵਾਨੇ ਦੀ ਧੱਕ ਗਾਂ ਨਾ ਚੰਗੀ ਆ, ਉਸ ਤਰ੍ਹਾਂ ਠੰਡੀ ਧੀਰੀ ਆ।
ਤੱਕ ਤੁੱਕ ਚੰਗੀ ਆ, ਠੰਡੀ ਠੰਡੀ ਬੜੀ ਆ ਵੇਖੋ।
ਹਾਂ, ਤੇ ਉਸ ਤਰ੍ਹਾਂ ਥਣ ਥਣ ਵੀਰ ਜੀ ਓਕੇ ਜੀ ਸਾਰੇ।
ਸਾਰੇ ਓਕੇ, ਵਾਧ ਘਾਟ ਹੋਵੇ ਆਪਾਂ ਜ਼ਿੰਮੇਵਾਰ ਹੋਵਾਂਗੇ।
ਤੇ ਇਹਦਾ ਮੁੱਲ ਫਿਰ?
ਇਹ ਵੀਰ ਜੀ ਵਿਕਣ ਨੂੰ ਚਲੋ ਬਾਜ਼ਾਰ ਬਜ਼ੂਰ ਪੂਰਾ ਗਰਮ ਹੁੰਦਾ ਤੇ ਤੀਹ ਹਜ਼ਾਰ ਦੀ ਵਿਕ ਜਾਣੀ, ਆਪਾਂ ਇਹ ਨੈਟ ਚੌਵੀ ਹਜ਼ਾਰ ਦੀ ਦੇ ਦਈਏ।
ਹਾਂਜੀ, ਹੋਰ ਕਰ ਦਈਏ ਮਾਨ।
ਚਲੋ ਹਾਂ ਨਾ ਬਾਈ ਹਜ਼ਾਰ, ਇਹ ਤੋਂ ਘੱਟ ਨਹੀਂ, ਪੰਜ ਸੌ ਰੁਪਈਆ ਛੋਟ ਹੀ ਹੋਊਗੀ, ਕਿਉਂਕਿ ਨਹੀਂ ਹੁੰਦੀਆਂ, ਮੂੰਹ ਛੇ ਦੰਦ ਆ।
ਅੱਛਾ, ਬਾਈ ਹਜ਼ਾਰ ਦੇ। ਠੀਕ ਹੈ ਜੀ। ਤੇ ਬਾਕੀ ਚਲੋ ਇੱਥੇ ਆਓ, ਆਪਣੀ ਤਸੱਲੀ ਕਰਕੇ ਤੇ ਵੇਚ ਚਾਖ ਕੇ ਤੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦ।
ਬਾਕੀ ਵੀਰ ਜੀ ਤੁਹਾਨੂੰ ਫ੍ਰੀ ਗੱਲ।
ਹਾਂਜੀ
ਬਾਕੀ ਵੀਰ ਜੀ ਜੇ ਕੋਈ ਜੋੜਾ ਪਾਊਗਾ, ਮਤਲਬ ਕਿ ਛਪੰਜਾ ਦੀ ਏ ਤੇ ਬਾਈ ਦੀ ਏ, ਤੇ ਵੀਰ ਜੀ ਪਹੁੰਚ ਫ੍ਰੀ ਕਰ ਦਾਂਗੇ।
ਹਾਂਜੀ ਹਾਂਜੀ। ਅੱਛਾ ਅੱਛਾ ਅੱਛਾ, ਪੂਰੇ ਪੰਜਾਬ 'ਚ।
ਹਾਂਜੀ, ਆਲ ਪੰਜਾਬ 'ਚ ਹੀ, ਲੁਧਿਆਣਾ, ਜਲੰਧਰ, ਜਿੱਥੇ ਮਰਜ਼ੀ ਪਹੁੰਚਾਉਣੀ ਹੋਵੇ ਕਿਸੇ ਨੇ, ਗੱਡੀ ਫ੍ਰੀ, ਜੋੜਾ ਪਾਊ ਫ੍ਰੀ ਕਰ ਦਾਂਗੇ, ਮਤਲਬ ਕਿ ਪਹੁੰਚ ਫ੍ਰੀ ਕਰ ਦਾਂਗੇ, ਪੂਰੇ ਪੰਜਾਬ 'ਚ ਪਹੁੰਚ ਫ੍ਰੀ।
ਅੱਛਾ, ਜੋੜਾ ਕੋਈ ਲਊਗਾ? ਜੋੜੇ ਦੇ ਨਾਲ ਪੂਰੇ ਪੰਜਾਬ 'ਚ ਪਹੁੰਚ ਫਰੀ। ਠੀਕ ਹੈ।
ਤੇ ਵੀਰ ਭਰਾ ਕੀ ਜਿੱਦਾਂ ਸੌ ਕਿਲੋਮੀਟਰ ਤੱਕ ਆਪਣੀ ਗੱਡੀ ਦੇ ਦਾਂਗੇ ਅਸੀਂ, ਮਤਲਬ ਕਿ ਭੇਜ ਦਾਂਗੇ।
ਅੱਛਾ। ਹਾਂਜੀ।
ਸੌ ਤੋਂ ਵੱਧ ਹੋਇਆ ਤੇ ਫਿਰ ਆਪਣੀ ਗੱਡੀ ਕੋਈ ਵੀਰ ਲੈ ਕੇ ਆਵੇ।
ਅੱਛਾ, ਤੇ ਉਹਦਾ ਕਿਰਾਇਆ?
ਹਾਂਜੀ, ਕਿਰਾਇਆ ਆਪਾਂ ਦੇਵਾਂਗੇ, ਕਿਰਾਇਆ ਆਪਾਂ ਦੇਵਾਂਗੇ।
ਅੱਛਾ, ਉਹਦਾ ਕਿਰਾਇਆ ਤੁਸੀਂ ਦੇ ਦੋਗੇ। ਠੀਕ ਹੈ। ਬਾਕੀ ਚਲੋ ਆਪੇ ਫੋਨ ਤੇ ਗੱਲ ਹੋ ਜਾਂਦੀ ਹੁੰਦੀ ਆ, ਕੋਈ ਵੀਰ ਫੋਨ ਲਾ ਲੇ ਤੇ ਆਪੇ ਫਿਰ ਸੰਪਰਕ ਕਰ ਲੇ।
ਹਾਂਜੀ।